ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ JK Dairy Farm Jamuana ਦੇ ਵਿੱਚ। ਦੋਸਤੋ, ਅੱਜ ਫਿਰ ਕਾਫੀ ਸਮੇਂ ਬਾਅਦ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ, ਕਿਉਂਕਿ ਤੁਹਾਨੂੰ ਪਤਾ ਆਪਾਂ ਚੰਗੇ ਜਾਨਵਰ ਦੀ ਵੀਡੀਓ ਪਾਉਣੇ ਆ ਤੇ ਅੱਜ ਦੀ ਵੀਡੀਓ ਵਿੱਚ ਫਿਰ ਤੁਹਾਨੂੰ ਇੱਕ ਬਹੁਤ ਚੰਗੀ ਮੱਝ ਦਿਖਾਉਣੀ ਆ। ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਆ। ਤੇ ਸਭ ਤੋਂ ਵਧੀਆ ਗੱਲ ਇਹ ਵੀ ਮੱਝ ਸੂਈ ਸਵਾਈ ਹੈ, ਰਾਤ ਹੀ ਸੂਈ ਹੈ, ਜਿਸ ਕਰਕੇ ਥੋੜਾ ਜਿਹੜਾ ਖਰੀਦਣ ਵਾਲੇ ਨੂੰ ਸੌਖਾ ਹੋ ਜਾਂਦਾ, ਕਿਉਂਕਿ ਸੂਣ ਵਾਲਾ ਪਸ਼ੂ ਤਾਂ ਹਰ ਕਿਸੇ ਦਾ ਹੀ ਦੁੱਧ ਦਿੰਦਾ ਤੇ ਸੂਣ ਤੋਂ ਬਾਅਦ ਉਸ ਦੁੱਧ ਤੇ ਨਹੀਂ ਆਉਂਦਾ ਜਿੰਨਾ ਕਿ ਦੱਸਿਆ ਜਾਂਦਾ। ਥੋੜਾ ਇੱਧਰ ਨੂੰ ਹੱਕਿਓ ਜੀ, ਇੱਧਰੋਂ ਹਨੇਰਾ ਪੈਂਦਾ ਥੋੜਾ ਜਿਹਾ। ਇਹ ਬੱਚਾ ਨਾੜੂਆ ਨਾਲ ਤੁਸੀਂ ਦੇਖ ਸਕਦੇ ਹੋ, ਕੱਟੀ ਹੈ, ਇਹ ਵੀ ਪਲੱਸ ਪੁਆਇੰਟ ਹੈ, ਚੰਗੇ ਸੀਮਨ ਦੀ ਕੱਟੀ ਹੈ। ਇੱਧਰਲੀ ਸਾਈਡ ਤੋਂ ਵੀ ਦੇਖ ਲਓ ਤੁਸੀਂ, ਥਣ ਥੁਣ ਵਧੀਆ ਹੈਗੇ ਆ, ਲੰਬੇ ਲੰਬੇ। ਬਾਕੀ ਇੱਥੇ ਥੋੜਾ ਹਨੇਰਾ ਪੈਂਦਾ, ਬਾਹਰ ਕੱਢ ਕੇ ਤੁਹਾਨੂੰ ਤੋਰ ਕੇ ਦਿਖਾਵਾਂਗੇ। ਮੱਥੇ ਦੇ ਵਿੱਚ ਜਿਹੜਾ ਬੱਲ ਹੈਗਾ, ਸਿੰਗ ਸੁੰਗ ਸੋਹਣੇ ਆ ਤੇ ਕਾਫੀ ਨਿੱਗਰ ਹੈ ਮੱਝ, ਪਿੱਛਾ ਬਹੁਤ ਚੌੜਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਬਾਈ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਪਿੰਡ?
ਡੋਕ ਜੀ।
ਜ਼ਿਲ੍ਹਾ?
ਮੁਕਤਸਰ ਸਾਹਿਬ ਜੀ।
ਮੁਕਤਸਰ ਸਾਹਿਬ। ਮੋਬਾਈਲ ਨੰਬਰ ਬੋਲ ਦਿਓ।
9814469080 ਜੀ।
ਠੀਕ ਹੈ। ਕਿਹੜਾ ਸੂਆ ਮੱਝ ਦਾ ਬਾਈ?
ਇਹ ਤੀਜਾ ਸੂਆ ਜੀ।
ਹਾਂ, ਇੱਧਰ ਨੂੰ ਖੜੋ, ਤੁਹਾਨੂੰ ਹਨੇਰਾ ਪੈਂਦਾ ਥੋੜਾ ਜਿਹਾ, ਇਸ ਸਾਈਡ ਤੇ ਖੜੋ।
ਤੀਜਾ ਸੂਆ ਜੀ, ਮਗਰ ਵੱਛੀ ਹੈ ਨਵਾਬ ਦੀ।
ਕੱਟੀ?
ਹਾਂਜੀ, ਕੱਟੀ ਜੀ, ਕੱਟੀ ਕਹਿੰਦੇ ਹਾਂ।
ਨਵਾਬ ਦੀ, ਠੀਕ ਹੈ।
ਹਰਿਆਣੇ ਦਾ ਸੀਮਨ ਉਹਦੀ ਲਵਾਇਆ ਸੀ।
ਠੀਕ ਹੈ।
ਮਾਨ 17 ਤੋਂ 18 ਕਿਲੋ ਦੀ ਕਪੈਸਿਟੀ ਹੈ ਮੱਝ ਦੀ ਦੁੱਧ ਦੀ।
ਠੀਕ ਹੈ। ਘਰ ਦੀ ਹੈ ਤੁਹਾਡੀ ਇਹ?
ਹਾਂਜੀ, ਘਰ ਦੀ ਰੱਖੀ ਹੋਈ।
ਪਿਛਲੇ ਸੂਏ ਚੰਗਾ ਚੋਇਆ?
ਹਾਂਜੀ, ਬਹੁਤ ਵਧੀਆ।
ਠੀਕ ਹੈ। ਕਦੋਂ ਸੂਈ ਹੈ ਹੁਣ ਇਹ?
ਇਹਨੂੰ ਰਾਤ ਹੀ ਸੂਈ ਹੈ ਜੀ।
ਅੱਛਾ, ਰਾਤ ਸੂਈ ਹੈ।
ਹਾਂ, 9-10 ਵਜੇ ਟਾਈਮ।
ਠੀਕ ਹੈ। ਮਾੜਾ ਚਲੋ ਤੋਰ ਕੇ ਦਿਖਾਓ, ਬਾਕੀ ਫਿਰ ਹੋਰ ਗੱਲਾਂ ਕਰਦੇ ਹਾਂ। ਲਓ, ਤੋਰ ਲਓ, ਤੋਰ ਲਓ, ਥੋੜਾ ਲੰਮਾ ਹੋਰ ਖਿੱਚ ਲਓ ਮਾੜਾ ਜਿਹਾ, ਹੱਕਿਓ ਜੇ ਥੋੜਾ ਜਿਹਾ।
ਚੱਲ ਚੱਲ, ਚਲੋ ਮੋੜ ਲਿਆ ਹੁਣ ਉਧਰ।
ਖੁੱਲਾ ਅਡਰ ਆ ਦੋਸਤੋ, ਦੁੱਧ ਵਾਕਈ 17-18 ਕਿਲੋ ਪਾ ਦੂਗੀ। ਡੋਕ ਪਿੰਡ ਹੈ, ਜ਼ਿਲ੍ਹਾ ਮੁਕਤਸਰ ਪੈਂਦਾ ਤੇ ਨੇੜੇ ਇਹਨਾਂ ਨੂੰ ਪੈਂਦਾ ਸੁੱਖਣ ਵਾਲਾ, ਕੰਮਿਆਣਾ, ਸੱਕਾਂ ਵਾਲੀ। ਆ ਇਸ ਇੱਕ ਥਣ ਨੂੰ ਥੋੜੀ ਜਿਹੀ ਸੋਜ ਜਿਹੀ ਲੱਗਦੀ ਹੈ ਕਿ ਭਲੂਣ ਵਗੈਰਾ ਇਹ?
ਨਹੀਂ, ਇਹਨਾਂ ਮੰਨ ਕੇ ਚਲੋ ਡਬਲ ਥਾਂ ਦੀ ਉਹ ਧਾਰ ਪੈਂਦੀ ਜੀ।
ਹਾਂਜੀ, ਅੱਛਾ, ਥਣ ਡਬਲ ਆ ਇਹ ਮਤਲਬ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਪੈਂਦੀ ਤੇ ਹੇਠਲੇ ਪਾਸੋਂ ਹੀ ਆ?
ਹਾਂਜੀ।
ਠੀਕ ਹੈ।
ਪੈਂਦੀ ਜਮਾਂ ਸਹੀ ਹੈ ਜੀ।
ਦੋਸਤੋ, ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ ਕਿਉਂਕਿ ਦੂਰੋਂ ਆਉਣਾ ਹੁੰਦਾ। ਪਰਲਾ ਜਿਹੜਾ ਥਣ ਹੈ ਉਹਦੇ ਚ ਦੁੱਧ ਊਂ ਬਰਾਬਰ ਆ ਦੋਨਾਂ ਥਣਾਂ ਦਾ, ਪਿਛਲਿਆਂ ਦਾ, ਗਾਰੰਟੀ ਹੈ ਪੂਰੀ?
ਹਾਂਜੀ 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 ਹਾਂਜੀ, ਇਸ ਗੱਲ ਦੀ ਗਰੰਟੀ। ਥੱਲੇ ਧਾਰ ਪੈਂਦੀ, ਜੇ ਥੱਲੋਂ ਫੜ ਕੇ ਕੱਢਦੇ ਇੱਕ ਹੀ ਨਿਕਲਦੀ ਹੈ।
ਠੀਕ ਹੈ। ਅੱਛਾ, ਥੱਲਿਓਂ ਜੇ ਚੋਵਾਂਗੇ ਤਾਂ ਇੱਕ ਨਿਕਲਦੇ, ਜੇ ਉੱਪਰੋਂ ਚੋਵਾਂਗੇ ਤਾਂ ਮਤਲਬ ਸੁਰਾਖ ਦੋ ਆ ਹੇਠੋਂ।
ਫੜ ਕੇ, ਹਾਂਜੀ, ਫਿਰ ਇੱਕ ਹੀ ਨਿਕਲਦੀ ਹੈ। ਹਾਂਜੀ, ਫਿਰ ਹਾਂਜੀ, ਸੁਰਾਖ ਦੋ ਹੈਗੇ।
ਠੀਕ ਹੈ। ਦੁੱਧ 17-18 ਕਿਲੋ ਆਰਾਮ ਨਾਲ ਖੁੱਲਾ ਦੁੱਧ ਦੇ ਦੂਗੀ ਮੱਝ, ਦੁੱਧ ਵਾਲੀ ਆ ਤੇ ਬਾਕੀ ਸੰਭੀ ਹੋਈ ਆ।
ਦੋ ਥਾਂ।
ਅੱਡਰ ਤੁਸੀਂ ਦੇਖੋ ਵੀ, ਅੱਡਰ ਦੀ ਲੰਬਾਈ ਦੇਖੋ ਤੁਸੀਂ, ਪਿਛਲੇ ਪਾਸੋਂ ਗਾਂਹ ਮਤਲਬ ਪੂਰਾ ਧੁੰਨੀ ਤੱਕ ਜਾਂਦਾ ਅੱਡਰ। ਤੇ ਥਣ ਥੁਣ ਵੀ ਚੰਗੇ ਆ, ਵਾਕਈ ਮੱਝ ਦੁੱਧ ਵਾਲੀ ਆ। ਤੇ ਇਹ ਬੱਚਾ ਇਹਦਾ ਮਗਰ ਛੋਟਾ ਜਿਹਾ। ਤੇ ਨੇੜੇ ਹੋ ਜਾਓ ਮੱਝ ਦੇ। ਸੂਆ ਕਿਹੜਾ ਦੱਸਿਆ ਸੀ ਇਹਦਾ?
ਤੀਜਾ ਸੂਆ ਜੀ।
ਤੀਜਾ, ਠੀਕ ਹੈ। ਤੇ ਰੇਟ ਕਿਵੇਂ ਕਰੋਗੇ?
ਰੇਟ ਜੀ ਵੀ ਫੋਨ ਤੇ ਕਰ ਲਾਂਗੇ ਜੋ ਵੀ।
ਫੋਨ ਤੇ ਕਰ ਲਓਗੇ? ਫੋਨ ਫੇਰ ਬੋਲ ਦਿਓ ਇੱਕ ਵਾਰ।
9814 ਜੀ 69080।
90 80, ਠੀਕ ਹੈ ਜੀ।
80।
ਤਾਂ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ। ਜੇ ਕਿਸੇ ਨੂੰ ਮੱਝ ਪਸੰਦ ਆਉਂਦੀ ਤਾਂ ਬਾਈ ਨੂੰ ਕਾਲ ਕਰ ਲਿਓ ਜੀ, ਰੇਟ ਤੁਹਾਡਾ ਸੈੱਟ ਹੋ ਜਾਊਗਾ। ਕੋਈ ਬਹੁਤਾ ਜ਼ਿਆਦਾ ਰੇਟ ਨਹੀਂ, ਰੇਟ ਬਾਈ ਜਾਇਜ਼ ਹੀ ਮੰਗੂਗਾ, ਤੇ ਪਰ ਰੇਟ ਕਰਨਾ ਫੋਨ ਤੇ ਹੀ ਹੈ।